ਮਾਨਯੋਗ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਸ਼੍ਰੀ ਕੁਲਦੀਪ ਜੈਲ ਆਈ ਪੀ ਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਕੰਮ ਕਰਦੇ ਹੋਇਆ ਸੈਂਟਰਲ ਸਬਡਿਵੀਜ਼ਨ ਵੱਲੋਂ ਇੱਕ ਬਹੁਤ ਅੱਛੀ ਕਾਰਗੁਜ਼ਾਰੀ ਅਮਲ ਜਾਈ ਜੀ ਜੋ ਕਿ ਡਰੱਗਸ ਦੇ ਅਗੇਂਸਟ ਡਰਾਈਵ ਚੱਲ ਰਹੀ ਹੈ ਔਰ ਜਿਹੜੇ ਸ਼ੱਕੀ ਪੁਰਸ਼ ਭੜੇ ਪੁਰਸ਼ਾਂ ਦੇ ਅਗੇਂਸਟ ਜਿਹੜੀ ਡਰਾਈਵ ਚੱਲ ਰਹੀ ਹੈ ਉਹਦੇ ਤਹਿਤ ਕਾਰਗੁਜ਼ਾਰੀ ਕਰਦੇ ਆ ਦੌਰਾਨੇ ਚੈਕਿੰਗ ਨਾਕਾ ਬੰਦੀ ਤੇ ਹੈਵੀ ਰਿਕਵਰੀ ਸਾਨੂੰ ਨਸ਼ੀਲੀਆਂ ਗੋਲੀਆਂ ਦੀ ਬਰਾਮਦ ਹੋਈ ਹੈ ਇਦੇ ਵਿੱਚ ਤਕਰੀਬਨ 34180 ਗੋਲੀਆਂ ਜਿਹੜੀਆਂ ਬਰਾਮਦ ਹੋਈਆਂ ਨੇ ਦੋ ਮੁੰਡੇ ਗ੍ਰਿਫਤਾਰ ਹੋਏ ਆ ਉਹਨਾਂ ਦੇ ਪੋਜੈਸ਼ਨ ਚ ਤੇ 240000 ਦੀ ਜਿਹੜੀ ਕੈਸ਼ ਰਿਕਵਰੀ ਹੋਈ ਹੈ ਇਹ ਜਿਹੜੀਆਂ ਗੋਲੀਆਂ ਸੀ ਇਹਨਾਂ ਇਹਨਾਂ ਤੇ ਨਾ ਤਾਂ ਕੋਈ ਬੈਚ ਨੰਬਰ ਨਾ ਕੋਈ ਮੈਨੂਫੈਕਚਰਿੰਗ ਐਕਸਪਾਇਰੀ ਕੁਝ ਵੀ ਸਟੈਂਪ ਨਹੀਂ ਲੱਗੀ ਹੋਈ ਸੀ ਜੋ ਇਹ ਲਿਆ ਕੇ ਕਿਸੇ ਵੀ ਸਪੌਟ ਤੋਂ ਲਿਆਉਂਦੇ ਸੀ ਅਸੀਂ ਫਿਲਹਾਲ ਉਹਦਾ ਖੁਲਾਸਾ ਨਹੀਂ ਕਰ ਸਕਦੇ ਤੇ ਅੱਗੇ ਮਾਰਕੀਟ ਦੇ ਵਿੱਚ ਸਪਲਾਈ ਕਰਦੇ ਸੀ ਇਹ ਆਦੀ ਹੈ ਗੈਰ ਕਾਨੂੰਨੀ तरीके ਦੇ ਨਾਲ ਇਹ ਡਰੱਗਸ ਵਾਲੀਆਂ ਜਿਹੜੀਆਂ ਗੋਲੀਆਂ ਮਾਰਕੀਟ 'ਚ ਦੇਣਗੇ ਇਹਨਾਂ ਤੇ ਅਪਰਾਧਿਕ ਜਿਹੜਾ ਪਛੋਕੜ ਉਹਦੇ 'ਚ ਵੀ ਤਿੰਨ ਪਰਚੇ ਦਰਜ ਹੋ ਚੁੱਕੇ ਪਹਿਲਾਂ ਵੀ ਇੱਕ ਤਾਂ ਡਿਵੀਜ਼ਨ ਨੰਬਰ 3 ਦਾ ਸਦਰ ਸਦਰ ਦਾ ਇੱਕ ਸੁਧਾਰ ਦਾ ਹੈਗਾ ਜਗਰਾਉਂ ਦਾ ਇੱਕ ਵਾਰੀ ਹੈਵੀ ਰਿਕਵਰੀ ਪਹਿਲਾਂ ਵੀ ਇਹਨਾਂ ਤੋਂ ਹੋ ਚੁੱਕੀ 26000 ਗੋਲੀਆਂ ਦੀ ਤੇ 1 ਲੱਖ ਕੁਝ ਕੈਸ਼ ਦੀ ਬਰਾਮਦਗੀ ਹੋਈ ਸੀ ਬਾਕੀ ਦੋਨਾਂ 'ਚ तकरीबन 900 ਤੋਂ 66 ਸੋ ਇਹ ਆਦੀ ਨੇ ਇਹਨਾਂ ਦਾ ਨੈਕਸਸ ਜਿਹੜਾ ਹੈਗਾ ਉਹਨੂੰ ਪੂਰੇ ਤਰੀਕੇ ਨਾਲ ਚੰਗੇ ਤਰੀਕੇ ਨਾਲ ਖੰਗਾਲ ਕੇ ਕੜੀ ਤੋਂ ਕੜੀ ਜੋੜ ਕੇ ਜਿਹੜੇ ਹੋਰ ਵੀ ਬੰਦੇ ਇਹਦੇ ਵਿੱਚ ਸਪਲਾਇਰ ਨੇ ਇਨਵੋਲਡ ਨੇ ਜਾਂ ਭਾਗੀਦਾਰ ਨੇ ਜਿੱਥੇ ਵੇਚਦੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਵੈਰੀਫਾਈ ਕਰਕੇ ਤੇ ਉਹਨਾਂ ਤੇ ਜਿਹੜੀ ਬੰਦੀ ਕਰ ਲਈ ਕਰਾਂਗੇ ਤਾਂ ਜੋ ਇਹ ਜਿਹੜਾ ਇਹਨਾਂ ਦਾ ਪੂਰਾ ਨੈਕਸਸ ਚੰਗੇ ਤਰੀਕੇ ਨਾਲ ਟੁੱਟੇ ਹੈ ਨਾ ਸਾਹਿਲ ਪਵਨ ਆਪਸ ਵਿੱਚ ਕੀ ਲੇ ਜੀ ਨਾ ਕਿੰਨੇ ਟਾਈਮ ਹੋਏ ਇਹ ਤਾਂ ਸਵੀਕਾਰ ਰਹੇ ਨੇ ਉਹ ਕਿੱਥੋਂ ਲੈ ਕੇ ਆ ਗਏ ਕਿ ਕਿੱਥੋਂ ਵਾਲਾ ਅਸੀਂ ਫਿਲਹਾਲ ਜ਼ਿਕਰ ਨਹੀਂ ਕਰ ਸਕਦੇ ਕਿਉਂਕਿ ਮੋੜਲੀ ਪੁੱਛਕਿਸ਼ ਦੇ ਦੌਰਾਨ ਜਿਹੜਾ ਸਾਡਾ ਕੋਈ ਆਪਰੇਸ਼ਨ ਵੀ ਚੱਲ ਰਿਹਾ ਤੇ ਇਹਦੀ ਅਸੀਂ ਤੈਹ ਤੱਕ ਜਾਵਾਂਗੇ ਇਹਨਾਂ ਚੋਂ ਇੱਕ ਜਿਹੜਾ ਮੁੰਡਾ ਹੈਗਾ ਅੰਮ੍ਰਿਤਸਰ ਦਾ ਰਹਿਣ ਵਾਲਾ ਤੇ ਦੂਜਾ ਜਿਹੜਾ ਨੈਨਾ ਉਹ ਹੈਗਾ ਲੁਧਿਆਣੇ ਦਾ ਇਹਨਾਂ ਦੀ ਵਾਰਤਾਲਾਪ ਜੇਲ੍ਹ ਦੇ ਵਿੱਚ ਹੀ ਹੋਈ ਸੀਗੀ ਉਹਦੇ ਫਾਦਰ ਦੇ ਨਾਲ ਠੀਕ ਤੇ ਉਹ ਇੱਕ ਦੀ ਹੈਗੀ 37 ਸਾਲ ਇੱਕ ਦੀ ਹੈਗੀ 19 ਸਾਲ ਤੋ ਜਦੋਂ ਜੇਲ੍ਹ ਦੇ ਵਿੱਚ ਸੀ ਪੁਰਾਣੇ ਜਿਹੜੇ ਕੇਸਿਸ ਇਹਨਾਂ ਤੇ ਹੋਏ ਨੇ ਦਰਜ ਉਦੋਂ ਇਹਨਾਂ ਦਾ ਨੈਕਸਸ ਹੋਰ ਗੂੜਾ ਹੋ ਗਿਆ ਤੇ ਹੁਣ ਇਹ ਅੰਮ੍ਰਿਤਸਰ ਦੇ ਵਿੱਚ ਵੀ ਸਪਲਾਈ ਕਰਨ ਦੀ ਜਿਹੜੀ ਇਹਨਾਂ ਦੀ ਕੋਈ ਚੱਲ ਰਹੀ ਸੀ ਜਾਂਚ ਸੋ ਅਸੀਂ ਹਰ ਪਹਿਲੂ ਤੋਂ ਡੂੰਘਾਈ ਨਾਲ ਤੇ ਤੱਕ ਉਦੀ ਜਾ ਕੇ ਪਰਦਾਲ ਕੇ ਇਹਦੇ ਤੇ ਜੇ ਹੋਰ ਵੀ ਬੰਦੇ ਇਨਵੋਲਡ ਹੋਏ ਕਿੱਥੇ ਮੈਨੂਫੈਕਚਰਿੰਗ ਹੋ ਰਹੀ ਹੈ ਉਹ ਸਾਰੀਆਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਅਸੀਂ ਸਖਤ ਕਾਰਵਾਈ ਕਰਾਂਗੇ ਇਹਨਾਂ ਦੀ ਫਾਰੀਕਮੇ ਦੇ ਵਿੱਚ ਨਸ਼ਾ ਲੈ ਕੇ ਆਏ ਨੇ ਕਿੱਥੋਂ ਲੁਧਿਆਣਾ ਤੇ ਕੋਈ ਰਸਤੇ ਦੇ ਵਿੱਚ ਕਿੱਥਾਂ ਲੈ ਕੇ ਆਏ ਨੇ ਮਤਲਬ ਇੱਥੇ ਇਹ ਜੀ ਬਾਈ ਬੱਸ ਪਹੁੰਚੇ ਸੀ ਤੇ ਇੱਥੇ ਸਾਡੀ ਜਿਹੜੀਆਂ ਪਾਰਟੀਆਂ ਹੈਗੀਆਂ ਨੇ ਚੁਸਤ ਸੀ ਦਰਸਤ ਸੀ ਅਲਰਟ ਸੀ ਚੈਕਿੰਗ ਵਧੀਆ ਤਰੀਕੇ ਨਾਲ ਚੱਲ ਰਹੀ ਸੀ ਤੇ ਦੌਰਾਨੇ ਚੈਕਿੰਗ ਹੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਰਿਕਵਰੀ ਕੀਤੀ ਜਾਤੀ ਬੰਦੇ ਜਾਂ ਪ੍ਰਵਾਸੀ ਹੈ ਜੀ ਪੰਜਾਬੀ ਹੈ ਜੀ ਆਪਾਂ ਇੱਕ ਤਾਂ ਲੋਕਲ ਲੁ ਕੋਈ ਡਿਕਟਰ ਨੇ ਨਸ਼ਾ ਕਰਦੇ ਨਹੀਂ ਕੋਈ ਫਿਲਹਾਲ ਜੀ ਐਸੀ ਕੋਈ ਗੱਲ ਸਾਹਮਣੇ ਨਹੀਂ ਆਈ ਬਟ ਅਸੀਂ ਇਹਨੂੰ ਡਿਟੇਲ ਦੇ ਵਿੱਚ ਜਦੋਂ ਨਵੇਂ ਤੱਥਾਂ ਦਾ ਖੁਲਾਸਾ ਹੁੰਦਾ ਤੁਹਾਡੇ ਨਾਲ ਜਾਣਕਾਰੀ ਸਾਰੀ ਸਾਂਝੀ ਕਰਾਂਗੇ ਤੇ ਹੁਣ ਪ੍ਰੈਜ਼ੈਂਟ ਰਿਮਾਂਡ ਕਰ ਰਹੇ ਹਾਂ ਉਹ ਤੇ ਅਸੀਂ ਵਰਕਅਪ ਕਰ ਰਹੇ ਹਾਂ ਜੀ ਸਾਰਾ ਤੁਹਾਨੂੰ ਸ਼ੇਅਰ ਕਰਾਂਗੇ ਡਿਟੇਲਸ ਠੀਕ ਠੀਕ ਹੈ ਇੱਕ ਹੋਰ